Punjab ਦੇ ਵਿੱਚ ਸਰਕਾਰ ਨੂੰ ਆਇਆਂ ਨੂੰ ਭਾਵੇਂ ਕਿ ਛੇ ਮਹੀਨਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਅਤੇ ਪੁਰਾਣੀਆਂ ਸਰਕਾਰਾਂ ਵੇਲੇ ਵੀ ਤੁਸੀਂ ਆਹ ਦ੍ਰਿਸ਼ ਸੀਨ ਤਾਂ ਦੇਖੇ ਹੋਣੇ ਆ, ਜਦੋਂ Punjab ਦੇ ਵਿਦਿਆਰਥੀ ਚੰਗੇ ਭਵਿੱਖ ਲਈ ਭਾਵੇਂ ਕਿ ਸਕੂਲਾਂ ਕਾਲਜਾਂ ਤੋਂ ਪਾਸ ਹੋ ਕੇ ਡਿਗਰੀਆਂ ਚੰਗੀਆਂ ਲੈ ਕੇ ਸਰਕਾਰੀ ਪੇਪਰ ਦੇਣ ਲਈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਂਦੇ, ਪਰ ਅਕਸਰ ਹੀ ਉਹਨਾਂ ਨੂੰ ਟਰਾਂਸਪੋਰਟੇਸ਼ਨ ਨੂੰ ਲੈ ਕੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਉਸ ਵੇਲੇ ਵੀ Aam Aadmi Party ਸਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਅਜਿਹਾ ਕੁਝ ਵੀ ਨਹੀਂ ਹੋਵੇਗਾ। ਪਰ ਦੂਸਰੇ ਪਾਸੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਦਰਅਸਲ ਇਹ ਤਸਵੀਰਾਂ ਚੰਡੀਗੜ੍ਹ ਦੇ ਬੱਸ ਸਟੈਂਡ ਅਤੇ ਚੰਡੀਗੜ੍ਹ ਦੇ ਆਲੇ ਦੁਆਲੇ ਦੀਆਂ ਨੇ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਮਾਸਟਰ ਕੈਡਰ ਐਗਜ਼ਾਮ ਨੂੰ ਲੈ ਕੇ ਭਾਵੇਂ ਕਿ ਪੂਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਸਨ, ਪਰ ਜਦੋਂ ਵਿਦਿਆਰਥੀਆਂ ਦੇ ਵੱਲੋਂ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਤਾਂ ਉਸ ਤੋਂ ਬਾਅਦ ਮੌਕੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਅੰਦਾਜ਼ਾ ਲੱਗ ਹੀ ਜਾਣਾ ਕਿ ਆਖਰ ਨਵੀਂ ਸਰਕਾਰ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਲਈ ਕਿੰਨੀ ਕੁ ਸੁਚੇਤ ਹੋਈ ਪਈ ਹੈ। S M Z Punjab ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ ਰਿਪੋਰਟ।